ਇੰਡੋ ਕੈਨੇਡੀਅਨ ਕੰਪਨੀ ਦੇ ਵੱਲੋਂ ਪੰਜਾਬ ਤੋਂ ਹਜੂਰ ਸਾਹਿਬ ਦੇ ਲਈ ਬੱਸ ਸਰਵਿਸ ਸ਼ੁਰੂ ਕੀਤੀ ਗਈ ਹੈ। ਇਹ ਬੱਸ ਦੇ ਵਿੱਚ ਕੀ ਕੀ ਸਹੂਲਤਾਂ ਨੇ, ਕਿੰਨੇ ਸਮੇਂ ਦੇ ਵਿੱਚ ਇਹ ਬੱਸ ਪੰਜਾਬ ਤੋਂ ਹਜੂਰ ਸਾਹਿਬ ਪਹੁੰਚ ਜਾਂਦੀ ਹੈ, ਕਿੰਨੀ ਇਹਦੀ ਟਿਕਟ ਹੈਗੀ ਹੈ, ਕਿੰਨੇ ਘੰਟਿਆਂ ਦਾ ਇਹਦਾ ਸਫ਼ਰ ਲੱਗਦਾ ਹੈ, ਪੰਜਾਬ ਦੇ ਕਿਹੜੇ-ਕਿਹੜੇ ਸ਼ਹਿਰ ਤੋਂ ਚੱਲਦੀ ਹੈ, ਤਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੰਦੇ ਹਾਂ।
ਇਹ ਬੱਸ ਜੀ ਆਪਣੀ ਸ੍ਰੀ ਅਮ੍ਰਿਤਸਰ ਸਾਹਿਬ ਤੋਂ ਹਾਲਗੇਟ ਤੋਂ ਚੱਲਦੀ ਹੈ ਜੀ।
ਜੀ।
ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਤੱਕ ਜਾਂਦੀ ਹੈ ਜੀ।
ਠੀਕ ਹੈ ਜੀ। ਅੰਮ੍ਰਿਤਸਰ ਤੋਂ ਕਿੰਨੇ ਵਜੇ ਚੱਲਦੀ ਹੈ ਬੱਸ?
ਅੰਮ੍ਰਿਤਸਰ ਤੋਂ ਸਵੇਰੇ ਅੱਠ ਵਜੇ ਚੱਲਦੀ ਹੈ ਜੀ।
ਠੀਕ ਹੈ ਜੀ। ਤੇ ਕਿੰਨੇ ਘੰਟਿਆਂ ਦਾ ਸਫ਼ਰ ਇਹਦਾ ਰਹਿੰਦਾ, ਕਿੰਨੇ ਵਜੇ ਇਹ ਹਜੂਰ ਸਾਹਿਬ ਪਹੁੰਚ ਜਾਂਦੀ ਹੈ?
ਇਹ ਸਰ ਪੈਂਤੀ ਤੋਂ ਸੈਂਤੀ ਘੰਟੇ ਦੇ ਵਿੱਚ ਵਿੱਚ ਹਜੂਰ ਪਹੁੰਚ ਜਾਂਦੀ, ਹਜੂਰ ਸਾਹਿਬ ਪਹੁੰਚ ਜਾਂਦੀ ਹੈ ਜੀ।
ਰਸਤੇ ਦੇ ਵਿੱਚ ਸਟੇ ਕਿੱਥੇ ਕਿੱਥੇ ਰੱਖਦੇ ਹੋ?
ਰਸਤੇ 'ਚ ਹੁਣ ਰਾਜਪੁਰੇ ਸਟੇ ਕਰਾਂਗੇ ਜੀ।
ਠੀਕ ਹੈ।
ਫਿਰ ਦਿੱਲੀ ਕ੍ਰਾਸ ਕਰਕੇ ਕਰਾਂਗੇ ਜੀ।
ਠੀਕ ਹੈ।
ਫਿਰ ਅੱਗੇ ਉਜੈਨ ਦੇ ਕੋਲ ਕਰਾਂਗੇ ਜੀ ਜਾ ਕੇ। ਬਾਕੀ ਜਿੱਥੇ ਕਿਸੇ ਨੂੰ ਪ੍ਰੋਬਲਮ ਆਵੇ ਜਾਂ ਵਾਸ਼ਰੂਮ ਵਗੈਰਾ ਦੀ, ਜਾਂ ਉਹ ਫਿਰ ਜੋ ਕੋਈ ਕਿਤੇ ਕਹਿ ਦਿੰਦਾ ਜੀ, ਆਪਾਂ ਫਿਰ ਉੱਥੇ ਜਾਂ ਟੋਲ ਟੈਕਸ ਜਾਂ ਕੋਈ ਪੈਟਰੋਲ ਪੰਪ ਦੇਖ ਕੇ ਰੋਕ ਲੈਂਦੇ ਹਾਂ ਜੀ।
ਇਹ ਬੱਸ ਦੀ ਜੇਕਰ ਕਿਸੇ ਨੇ ਸਫ਼ਰ ਕਰਨਾ ਹੈ ਤਾਂ ਕਿਵੇਂ ਉਹ ਟਿਕਟ ਬੁੱਕ ਕਰਵਾ ਸਕਦਾ ਔਰ ਕਿੰਨੀ ਇਹਦੀ ਟਿਕਟ ਰੱਖੀ ਹੈ?
ਉਹ ਉਹਦੀ ਟਿਕਟ ਹੈਗੀ ਜੀ ਚਾਰ ਹਜ਼ਾਰ ਰੁਪਿਆ ਇੱਕ ਸਵਾਰੀ ਦੀ, ਇੱਕ ਸਾਈਡ ਦੀ ਜੀ।
ਠੀਕ ਹੈ।
ਤੇ ਜੇ ਬੁੱਕ ਕਰਾਉਣੀ ਹੋਵੇ ਜੀ, ਆਪਣੇ ਦਫ਼ਤਰ ਨੇ ਜੀ, ਹਾਲਗੇਟ ਵੀ ਦਫ਼ਤਰ ਆਪਣਾ, ਰਾਜਪੁਰੇ ਵੀ ਦਫ਼ਤਰ ਆਪਣਾ, ਜਲੰਧਰ ਆ ਜੀ, ਲੁਧਿਆਣੇ ਆ, ਫਗਵਾੜੇ ਆ, ਰਾਜਪੁਰੇ ਆ ਜੀ, ਸਾਰੇ ਦਫ਼ਤਰ ਨੇ ਜੀ।
ਠੀਕ ਹੈ। ਠੀਕ ਹੈ।
ਬਾਕੀ ਆਨਲਾਈਨ ਵੀ ਟਿਕਟ ਬੁੱਕ ਕਰਾ ਸਕਦੇ ਆ ਜੀ।
ਠੀਕ ਹੈ। ਤਾਂ ਆਉਂਦਿਆਂ ਵੀ ਉਧਰੋਂ ਕਿੰਨੇ ਵਜੇ ਬੱਸ ਚੱਲਦੀ ਹੈ ਫਿਰ?
ਉਧਰੋਂ ਸਵੇਰੇ ਸੱਤ ਵਜੇ ਚੱਲਦੀ ਹੈ ਜੀ, ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ।
ਠੀਕ ਹੈ। ਇਹ ਡੇਲੀ ਦੀ ਰੂਟੀਨ ਹੈਗੀ ਹੈ?
ਡੇਲੀ, ਹਾਂਜੀ, ਡੇਲੀ, ਹਫਤੇ ਚਾਰ ਦਿਨ ਚੱਲਦੀ ਹੈ।